ਦੋਸਤੋ, ਕੀ ਤੁਸੀਂ ਵੀ ਸਵੇਰ ਦੇ ਟਾਈਮ ਤੇ ਤੇਲ ਚੈੱਕ ਕਰਦੇ ਹੋ? ਜੇ ਨਹੀਂ ਤਾਂ ਜਰੂਰ ਚੈੱਕ ਕਰਿਓ। ਕੀ ਤੁਹਾਡੀ ਗੱਡੀ ਦੇ ਵਿੱਚ ਵੀ ਬੈਕ ਕੰਪਰੈਸਰ ਦੀ ਪ੍ਰੋਬਲਮ ਹੈਗੀ ਹੈ? ਕੀ ਤੁਹਾਡੀ ਗੱਡੀ ਦੀ ਵੀ ਪਿਕਅਪ ਘੱਟ ਹੈਗੀ ਹੈ? ਜੇ ਹੈ ਤਾਂ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰੋ।
ਸਭ ਤੋਂ ਪਹਿਲਾਂ ਤਾਂ ਆਪਾਂ ਇਹਦਾ ਆਇਲ ਆ ਜਿਹੜਾ ਉਹ ਚੈੱਕ ਕਰਾਂਗੇ। ਆਜਾ ਬੇਟਾ ਜੀ, ਨੇੜੇ ਆ ਜਾਓ। ਡਿੱਪ ਕਲੀਨ ਆ ਬੇਟਾ? ਓਕੇ। ਇਹ ਆ ਲਓ ਜੀ। ਆਪਾਂ ਹੁਣ ਕਰਨ ਲੱਗੇ ਹਾਂ ਇਹਨੂੰ ਸਟਾਰਟ। ਸਟਾਰਟ ਆਪਾਂ ਤਾਂ ਕਰਨ ਲੱਗੇ ਹਾਂ ਕਿਉਂਕਿ ਇਹਦੀ ਲਾਈਟ ਨਹੀਂ ਹਜੇ ਜਗੀ। ਆਪਾਂ ਇਹ ਵੀ ਗੱਲ ਕਰਾਂਗੇ ਵੀ ਇਹ ਤੇਲ ਪਹਿਲਾਂ ਕਿਉਂ ਘਟਾਉਣ ਲੱਗ ਪੈਂਦੇ ਇੰਨੀ ਜਲਦੀ। ਮਾਡਲ ਹੈ ਅਠਾਰਾਂ। ਬੇਟਾ ਗੱਡੀ ਸਟਾਰਟ ਕਰਿਓ। ਆ ਜਾ ਬੇਟਾ। ਜਨੋ ਗੱਡੀ ਦੇ ਵਿੱਚ ਮਿਸਿੰਗ ਵੀ ਹੈਗੀ ਹੈ, ਗੱਡੀ ਹੰਟਿੰਗ ਵੀ ਕਰ ਰਹੀ ਹੈ। ਲੈ ਬੇਟਾ ਮੈਨੂੰ ਫੋਨ ਫੜਾ ਦੇ। ਬੇਟਾ ਪੰਦਰਾਂ ਸੌ ਆਰ ਪੀ ਐਮ ਦਿਓ। ਚਲਿਓ। ਬੈਕ ਕੰਪਰੈਸਰ ਟੂ ਮੱਚ। ਬੇਟਾ ਉੱਥੋਂ ਨੱਪੀ ਆ, ਕੱਢ ਲਾ ਬਾਹਰ। ਆ ਬੇਟਾ ਫੜੀ, ਆ ਪੇਪਰ ਫੜ ਲਾ। ਆਪਾਂ ਕੋਈ ਵੀ ਬੈਕ ਕੰਪਰੈਸਰ ਤੇ ਉਂਗਲ ਨਹੀਂ ਰੱਖੀ, ਤੇਲ ਕਿੰਨਾ ਬਾਹਰ ਕੱਢ ਕੇ ਮਾਰ ਰਹੀ ਹੈ। ਸਰਦਾਰ ਜੀ ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਭਾਜੀ ਇਹ ਕਹਿੰਦੀ ਮੈਂ ਨਹੀਂ ਮੰਨਦੀ, ਤੂੰ ਜੋ ਮਰਜ਼ੀ ਕਰ ਲੈ।
ਬਿਲਕੁਲ ਜੀ,
ਐਵੇਂ ਕਹਿੰਦੀ, ਕੁਛ ਹੋਰ ਕਹਿੰਦੀ ਆ।
ਐਵੇਂ ਕਹਿੰਦੀ ਜੀ।
ਫਿਰ ਆਈ ਕਿਹਦੇ ਕੋਲੇ ਆ?
ਆਈ ਪ੍ਰੀਤ ਮੋਟਰ ਜੀ ਕੋਲੇ ਜੀ।
ਮੈਂ ਕਹਿੰਦਾ ਮੈਂ ਭੱਜਣ ਲਾ ਲੂੰਗਾ, ਤੂੰ ਜੋ ਮਰਜ਼ੀ ਕਰ ਲਾ।
ਠੀਕ ਆ ਸਰ, ਠੀਕ ਹੈ।
ਬਾਈ ਨਾ ਭੱਜੇ ਤੇ ਮੈਂ ਤਾਂ ਗੱਡੀ ਜਿਵੇਂ ਮਰਜ਼ੀ ਭੱਜਣ ਲਾ ਦੇਵਾਂ।
ਹਾਂਜੀ, ਨਾ ਬਾਈ ਨਹੀਂ, ਬਾਈ ਨਹੀਂ ਭੱਜਦਾ ਜੀ ਫਿਰ।
ਐਕਚੁਅਲੀ 'ਚ ਕੀ ਹੁੰਦਾ ਵੀ ਕਈ ਕਸਟਮਰ ਵਿੱਚ ਦੀ ਨਾ ਜਿੰਨਾ ਕੁ ਪਹਿਲਾਂ ਮਾਈਂਡ ਨਾ ਕਰਿਓ ਵੀ ਜੋ ਆਪਾਂ ਕਿਸੇ ਥਾਣੇ ਜਾਂਦੇ ਹੋ ਕਦੇ ਚੱਕ ਦਾਂਗੇ, ਬਾਅਦ ਚ ਦੋ ਕੁ ਗੇੜਿਆਂ ਬਾਅਦ ਮੰਨ ਜਾਂਦਾ ਚੱਲ ਯਾਰ ਕੋਈ ਨਹੀਂ, ਆਈ ਹੋ ਹੁੰਦੀ ਮੇਰੇ ਨਾਲ ਵੀ ਆਈ ਹੈ।
ਹਾਂਜੀ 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 ਹਾਂਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਹੁਣ ਇੱਕ ਚੀਜ਼ ਹੋਰ ਦਿਖਾਉਣਾ ਮੈਂ। ਬੇਟਾ ਰੱਖਿਓ ਕਰੋ ਪੇਪਰ ਨੇੜੇ, ਬੇਟਾ ਉੱਪਰ ਰੱਖਿਓ, ਬਿਲਕੁਲ ਪੇਪਰ ਪਲੇਨ ਹੈ। ਸੋ ਸੱਜਣੋ ਬੈਕ ਕੰਪਰੈਸਰ ਵਾਲੇ ਪਾਸੇ ਵੀ ਆਪਾਂ ਰੱਖਾਂਗੇ, ਕੋਈ ਉਂਗਲ ਨਹੀਂ ਰੱਖੀ ਤੇ ਇਹਦੀ ਕੱਲੀ ਕੱਲੀ ਸਟ੍ਰੋਕ ਹੈ ਜਿਹੜੀ ਨਜ਼ਰ ਆ ਰਹੀ ਹੈ। ਬੇਟਾ ਗੱਡੀ ਸਟਾਰਟ ਕਰਿਓ। ਮੇਰੇ ਕੋਲੇ ਜੀਰੇ ਤੋਂ ਸਾਡੇ ਮਿੱਤਰ ਆਏ ਤੇ ਬਾਈ ਜੀ ਉੱਚਾ ਮਾਡਲ ਗੱਡੀ ਸੀ ਤੇ ਆਈਂ ਤੇਲ ਮਾਰੇ। ਦੋ ਹਜ਼ਾਰ ਅਠਾਰਾਂ ਤੋਂ ਬਾਅਦ ਅਕਸਰ ਹੀ ਗੱਡੀਆਂ ਤੇਲ ਇਹ ਮਾਰਨ ਲੱਗ ਪੈਂਦੀਆਂ, ਤੇਲ ਘਟਾਉਂਦੀਆਂ, ਇਹਨੂੰ ਕਹਿੰਦੇ ਆ ਬੈਕ ਕੰਪਰੈਸਰ। ਬੇਟਾ ਹੁਣ ਪਰਲੇ ਪਾਸੇ ਉਂਗਲ ਲਾਇਓ ਲਓ ਜੀ ਸਰਦਾਰ ਸਾਹਿਬ, ਉਂਗਲ ਲੱਗ ਗਈ, ਬੈਕ ਕੰਪਰੈਸਰ ਵੱਧ ਗਿਆ। ਰੱਖਿਓ ਬੇਟਾ, ਪੇਪਰ ਉੱਤੇ ਰੱਖੋ, ਉੱਪਰ ਰੱਖਿਓ। ਆ ਲਓ, ਨੇੜੇ ਕਰ ਲਓ। ਆ ਲਓ ਜੀ, ਛੱਡ ਦਿਓ। ਸਰਦਾਰ ਜੀ, ਇਕੱਲੀ ਇਕੱਲੀ ਸਟ੍ਰੋਕ ਨਜ਼ਰ ਆ ਰਹੀ ਹੈ ਇੱਕ ਇੱਕ ਪਿਸਟਨ ਦੀ।
ਹਾਂਜੀ ਹਾਂਜੀ।
ਲੋਕ ਕੀ ਚਾਹੁੰਦੇ ਨੇ ਇੱਕ ਮਿੰਟ ਦੀ ਰੀਲ 'ਚ? ਸੱਜਣੋ, ਗੁੰਮਰਾਹ ਨਹੀਂ ਕਰੂੰਗਾ।
ਜੀ ਜੀ।
ਸੋ ਦੋਸਤੋ, ਗੱਡੀ ਹੈਗੀ ਆਈ twenty, back compressor too much, ਤੁਰਨ ਦਾ ਲੈਂਦੀ ਨਹੀਂ ਨਾ। ਕਾਕੇ ਗੱਡੀ ਕਰਿਓ ਸਟਾਰਟ। ਆਪਾਂ ਇਹਨਾਂ ਦੇ ਇੰਜੈਕਟਰ ਕਿੰਨੇ ਫੇਲਿਅਰ ਹੈ ਆਪਾਂ ਚੈੱਕ ਕਰਾਂਗੇ। ਕਾਕੇ ਗੱਡੀ ਬੰਦ ਕਰ ਦਿਓ। ਲਓ ਵੀ ਸੱਜਣੋ, ਇੱਕ ਨੰਬਰ ਪਾਸ ਹੈ, ਦੋ ਨੰਬਰ ਵੀ ਪਾਸ ਹੈ, ਕਿਉਂਕਿ ਥੋੜ੍ਹਾ ਥੋੜ੍ਹਾ ਤੇਲ ਡੁੱਲਿਆ, ਕੋਈ ਏਡੀ ਗੱਲ ਨਹੀਂ ਹੈਗੀ। ਤੇ ਚਾਰ ਨੰਬਰ ਦਾ ਬਿਲਕੁਲ ਨਹੀਂ ਡੁੱਲਿਆ, ਤਾਂ ਆਪਾਂ ਇੰਜੈਕਟਰ ਛੇੜਾਂਗੇ ਨਹੀਂ, ਪਰ ਗੱਡੀ ਮਿਸਿੰਗ ਕਰਦੀ ਆ। ਕੁਛ ਨਜ਼ਰ ਆ ਰਿਹਾ ਬੇਟਾ? ਪੇਪਰ ਰੱਖਿਓ ਉਹਦੇ ਕੋਲੇ, ਆਪਣੀ ਬੇਟਾ। ਦੋਸਤ ਦੋਸਤੋ ਇਹ ਹੈਗਾ ਬੈਕ ਕੰਪਰੈਸਰ। ਬੈਕ ਕੰਪਰੈਸਰ ਆ ਜਿਹੜਾ ਹੁਣ ਧੂੰਆਂ ਘਟ ਜਾਏਗਾ। ਇਹ ਆ ਲਓ ਬੇਟਾ, ਪਾਈਪ ਲਾਈਨ ਤੂੰ ਨਹੀਂ ਕਾਕਾ, ਉੱਥੇ ਖੜਾ ਰਹਿ।
ਲੈ ਜਾਣੇ, ਹੱਥ ਨਾਲ ਹੀ ਲੈ ਜਾਣੇ।
ਆਈ ਲੱਗ ਜਾਣੀ। ਲਓ ਜੀ, ਹੁਣ ਧੂੰਆਂ ਕਿੱਥੇ ਚਲਾ ਗਿਆ? ਬੈਕ ਕੰਪਰੈਸਰ ਇਸ ਪਾਈਪ ਦੇ ਥਰੂ ਟਰਬੋ ਤੇਲ ਚੱਕ ਕੇ ਇੱਥੇ ਆ ਜਾਂਦਾ। ਠੀਕ ਆ
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਮਿੰਟ ਦੀ ਰੀਲ ਵੀ ਤੁਸੀਂ ਬਹੁਤ ਦੇਖਦੇ ਹੋਵੋਗੇ ਤੇ ਮੇਰੀਆਂ ਵੀਡੀਓ ਵੀ ਦੇਖਦੇ ਆ।
ਜੀ। ਹਾਂਜੀ ਹਾਂਜੀ।
ਖੁਸ਼ੀ ਦੀ ਗੱਲ ਹੈ, ਹਰੇਕ ਵਿਅਕਤੀ ਨੇ ਕੰਮ ਕਰਨਾ ਹੈ, ਤੁਹਾਨੂੰ ਕੰਮ ਕਰਨਾ ਵੀ ਚਾਹੀਦਾ, ਠੀਕ ਹੈ।
ਹਾਂਜੀ ਹਾਂਜੀ।
ਇੱਕ ਮਿੰਟ ਦੀ ਰੀਲ ਹਰੇਕ ਵਿਅਕਤੀ ਦੇਖਦਾ।
ਜੀ।
ਤੁਸੀਂ ਇੱਥੇ ਆਏ ਹੋ, ਆਪਾਂ ਨੂੰ ਇੱਕ ਘੰਟਾ ਹੋ ਗਿਆ, ਤੁਸੀਂ ਆਏ ਹੋਏ ਦਸ ਵਜੇ ਦੇ, ਬਾਰਾਂ ਗੱਡੀ ਦੀ ਟਾਈਮ ਕੀ ਹੋਇਆ ਜੀ?
ਹਾਂਜੀ ਹਾਂਜੀ। ਬਾਰਾਂ ਵੱਜ ਗਏ ਜੀ।
ਬਾਰਾਂ ਵੱਜ ਗਏ। ਨੁਕਸ ਚਾਹੇ ਇੱਕ ਮਿੰਟ ਚ ਨਿਕਲ ਜੇ, ਨੁਕਸ ਲੱਭਣ ਤੇ ਟਾਈਮ ਲੱਗਦਾ।
ਜੀ ਜੀ।
ਸਰਦਾਰ ਜੀ, ਜਿਹੜੀ ਇੱਕ ਗਲਤੀ ਹਰੇਕ ਵਿਅਕਤੀ ਕਰਦਾ ਹੈ, ਉਹ ਤੁਸੀਂ ਵੀ ਕਰ ਲੈਂਦੇ ਹੋ, ਮਾਫ ਕਰਨਾ ਮੇਰੇ ਵੱਡੇ ਭਾਈਓ।
ਜੀ। ਹਾਂਜੀ ਹਾਂਜੀ।
ਇਹਦਾ ਤੇਲ ਕਿੰਨੇ ਚਿਰ ਬਾਅਦ ਚੈੱਕ ਕਰਦੇ ਹੋ?
ਤੇਲ ਅਸੀਂ ਜੀ ਸਰਵਿਸ ਦੇ ਲਾਸਟ ਤੇ ਕਰਦੇ ਹਾਂ ਜੀ।
ਬਲਕਿ ਜੋ ਇਨਸਾਨ ਜਿੰਨੀ ਵੀ ਸਾਡੀ ਆਡੀਅੰਸ ਹੈ, ਉਸ ਉਹਨਾਂ ਦੇ ਵਿੱਚ ਤੁਸੀਂ ਵੀ ਇੱਕ ਹੈਗੇ ਹੋ ਵੀ ਗਲਤੀ ਕਰਦੇ ਹੋ, ਤੇ ਜੇ ਮੰਨ ਲਓ ਵੀ ਆਪਾਂ ਇਹ ਨਾ ਚੈੱਕ ਕਰਦੇ, ਮੈਂ ਤਾਂ ਮੋਰਲ ਬਦਲ ਦਿੰਦਾ, ਤੇ ਦੂਜੀ ਸਰਵਿਸ ਪ੍ਰੀਤ ਵਾਲੇ ਕੋਲ ਜਾਣਾ, ਆਪਾਂ ਚੈੱਕ ਕਰ ਲਈਏ ਤੇਲ, ਫਿਰ ਘੱਟ ਨਿਕਲਦਾ, ਫਿਰ ਦੋਸ਼ੀ ਕੌਣ ਸੀ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਅਸੀਂ ਵੀ ਆ ਜਾਂਦੇ ਹਾਂ ਜੀ, ਕਰਦੇ ਹਾਂ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਦੋਸ਼ੀ ਤਾਂ ਅਸਲ ਵਿੱਚ ਮੈਂ ਹੀ ਸੀਗਾ ਜੀ, ਪਰ ਮੈਂ ਕਹਿ ਸਕਦਾ ਮੈਂ ਪ੍ਰੀਤ ਵਾਲਾ।
ਯਾਰ ਬਾਈ ਤੇਰੇ ਤੋਂ ਕੰਮ ਕਰਾਇਆ ਸੀ, ਅਕਸਰ ਮੇਰੇ ਨਾਲ ਆਈ ਹੁੰਦੀ ਹੈ।
ਹਾਂਜੀ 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 ਸਹੀ ਹੈ ਜੀ, ਬਿਲਕੁਲ ਬਿਲਕੁਲ ਸੱਚ ਹੈ ਜੀ।
ਸੱਚ ਕੇ ਝੂਠ? ਤੁਹਾਨੂੰ ਹਕੀਕਤ ਪਤਾ ਸੀ ਇਹਦਾ?
ਨਹੀਂ ਪਤਾ ਸੀ, ਨਹੀਂ ਪਤਾ।
ਸੋ ਦੋਸਤੋ, ਕਈ ਵਾਰੀ ਜਿਹੜਾ ਵਿਅਕਤੀ ਗੱਡੀ ਲੈ ਕੇ ਆਉਂਦਾ ਹੈ, ਉਹਨੂੰ ਪਤਾ ਹੀ ਨਹੀਂ ਹੁੰਦਾ ਵੀ ਮੇਰੀ ਗੱਡੀ 'ਚ ਨੁਕਸ ਕੀ ਕੀ ਹੈ। ਇਸ ਗੱਡੀ ਦਾ ਟਰਬੋ ਵੀ ਡਾਊਨ ਹੈ, ਇਸ ਗੱਡੀ ਦਾ ਇੰਜਨ ਵੀ ਡਾਊਨ ਹੈ, ਠੀਕ ਹੈ ਨਾ? ਤੇ ਜੇ ਇਸ ਗੱਡੀ ਦੀ ਇਹ ਹਾਲਤ ਹੈਗੀ ਹੈ, ਜੇ ਇਹਦਾ ਬੈਕ ਕੰਪਰੈਸਰ ਇੰਨਾ ਬਾਹਰ ਆ ਰਿਹਾ ਹੈਗਾ, ਆਪਾਂ ਇਹ ਕਹਿੰਦੇ ਖਾਇਆ ਪੀਆ ਲੱਗਤਾ ਨਹੀਂ ਤੋ ਗਿਆ ਕਹਾਂ? ਉਹ ਇੱਥੇ ਹੀ ਗਿਆ ਬਾਈ ਜੀ। ਜਿਹੜਾ ਇਹਨੂੰ ਬੈਕ ਕੰਪਰੈਸਰ ਹੈ, ਜਿਹੜੀ ਇਹਦੀ ਐਨਰਜੀ ਹੈ, ਜਦੋਂ ਪਿਸਟਨ ਟੌਪ ਤੇ ਜਾਂਦਾ ਹੈ, ਉਹ ਰਿੰਗਾਂ ਦੇ ਥਰੂ ਬੈਕ ਕੰਪਰੈਸਰ ਦੇ ਰੂਪ 'ਚ ਬਾਹਰ ਆ ਜਾਂਦਾ ਹੈ। ਸੋ ਇਸ ਗੱਡੀ ਦੇ ਵਿੱਚ ਤੇਲ ਵੀ ਬਹੁਤ ਘੱਟ ਹੈਗਾ। ਇਸ ਕਰਕੇ ਜਿਹੜੇ ਦੋਸਤ ਗੱਡੀਆਂ ਦੂਰੋਂ ਲੈ ਕੇ ਆਉਂਦੇ ਆ, ਬੜੀ ਬਰੀਕੀ 'ਚ ਵੇਖੀਦਾ, ਕਿਉਂਕਿ ਕੱਲ੍ਹ ਨੂੰ ਸਾਡੇ ਤੇ ਕੋਈ ਬਲੇਮ ਨਾ ਆਵੇ ਜੀ, ਕਿਉਂਕਿ ਅਸੀਂ ਆਪਣੀ ਛਵੀ ਖਰਾਬ ਨਹੀਂ ਕਰਨੀ ਚਾਹੁੰਦੇ, ਕੰਮ ਨਾ ਕਰਨਾ ਪਸੰਦ ਕਰਾਂਗੇ। ਸੋ ਹੱਥ ਜੋੜ ਕੇ ਬੇਨਤੀ ਹੈ ਦੋਸਤੋ, ਜਿਹੜੇ ਦੋਸਤ ਕੰਮ ਕਰਾਉਣ ਆਉਂਦੇ ਆ, ਪਹਿਲਾਂ ਆਪਣੀ ਗੱਡੀ ਨੂੰ ਘਰੇ ਖੋਲ੍ਹ ਕੇ ਚੈੱਕ ਕਰੋ, ਤੇਲ ਲੈਵਲ ਕੀ ਹੈਗਾ, ਕੀ ਪੈਸੇ ਲਾਉਣਾ ਚਾਹੁੰਦੇ ਆ ਉਹ। ਪੁਰਾਣੀਆਂ ਗੱਡੀਆਂ ਤੇ ਪੈਸਾ ਤਾਂ ਖਰਚਾ ਹੋਣਾ ਹੀ ਹੈ। ਸੋ ਅੱਗੇ ਜਾ ਕੇ ਇਹਦੇ ਟਰਬੋ ਦੀ ਹਾਲਤ ਉਹ ਮੈਂ ਤੁਹਾਨੂੰ ਦਿਖਾਉਣਾ, ਕੰਮ ਕਿਵੇਂ ਕਰੀਦਾ। ਵੀਰ ਜੀ ਨੂੰ ਪੁੱਛਾਂਗੇ ਲਾਸਟ ਤੇ ਰਿਜ਼ਲਟ ਮਿਲਿਆ ਜਾਂ ਨਹੀਂ ਮਿਲਿਆ, ਕਿਉਂਕਿ ਜ਼ਿਆਦਾ ਗੱਲਾਂ ਕਰਨ ਦੇ ਵਿੱਚ ਮਜ਼ਾ ਨਹੀਂ ਆਉਂਦਾ। ਮੈਂ ਕੰਮ ਦੀ ਟਾਕ ਇਸ ਕਰਕੇ ਕਰ ਰਿਹਾ ਵੀ ਕੰਮ ਮੈਂ ਘਟਾਉਣਾ ਚਾਹੁੰਦਾ, ਕਿਉਂਕਿ ਬਹੁਤ ਸਾਰੇ ਸੱਜਣਾਂ ਦੀਆਂ ਗੱਡੀਆਂ ਹੁੰਦੀਆਂ ਹੀ ਇੰਨੀਆਂ ਮਾੜੀਆਂ, ਉਹ ਸਕ੍ਰੈਪ ਪਾਲਿਸੀ ਵਾਲੀਆਂ ਗੱਡੀਆਂ ਜਾਂ ਦੋ ਹਜ਼ਾਰ ਅਠਾਰਾਂ ਮਾਡਲ ਹੈ, ਅਠਾਰਾਂ ਮਾਡਲ ਨੂੰ ਵੀ ਸਕ੍ਰੈਪ ਪਾਲਿਸੀ ਵਾਲੀ ਦੇ ਤਹਿਤ ਲਿਆਉਂਦੇ ਆ ਜਦੋਂ ਕੰਮ ਪ੍ਰੋਪਰ ਨਹੀਂ ਕਰਾਉਂਦੇ। ਇਹ ਸ਼ਬਦਾਂ ਦੀ ਮੈਂ ਮਾਫੀ ਚਾਹੁੰਦਾ। ਖੁਦਾ ਨਾ ਖਾਸਤਾ ਇਹ ਸਾਰੀਆਂ ਚੀਜ਼ਾਂ ਕੁਦਰਤੀ ਅਸੀਂ ਪਹਿਲਾਂ ਚੈੱਕ ਕਰ ਲਈਆਂ, ਅਗਰ ਨਾ ਚੈੱਕ ਕਰਦੇ ਤੇ ਕਸਟਮਰ ਪੰਜ ਹਜ਼ਾਰ ਬਾਅਦ ਤੇਲ ਬਦਲਾਉਣ ਤੋਂ ਬਾਅਦ ਡਿੱਪ ਮਾਰਦਾ, ਬਲੇਮ ਕਿਹਦੇ ਤੇ ਆਉਣਾ ਸੀ? ਮਕੈਨਿਕ ਤੇ। ਅਕਸਰ ਹੀ ਆਉਂਦਾ। ਮੈਂ ਮਕੈਨਿਕ ਭਰਾਵਾਂ ਦੀ ਵਕਾਲਤ ਵੀ ਕਰਦਾ, ਕਸਟਮਰ ਨੂੰ ਵੀ ਅਵੇਅਰ ਕਰਨਾ ਚਾਹੁੰਦਾ। ਸੋ ਇਸ ਗੱਡੀ ਦੇ ਵਿੱਚ ਇੱਕ ਲੀਟਰ ਤੇਲ ਨਿਕਲਿਆ। ਅਗਰ ਇੱਕ ਲੀਟਰ ਤੇਲ ਇਹ ਹੋਰ ਹਜ਼ਾਰ ਕਿਲੋਮੀਟਰ ਚਲਾ ਲੈਂਦੇ, ਪੰਜ ਸੌ ਚਲਾ ਲੈਂਦੇ, ਗਰਮੀਆਂ ਦਾ ਟਾਈਮ ਹੈ, ਤੇ ਭਾਈ ਸਾਹਿਬ ਇਹਨੇ ਤਾਂ ਸਿਟੀ ਸੀਜ਼ ਮਾਰ ਜਾਣਾ ਸੀ। ਕਿਉਂਕਿ ਇੰਜਨ ਅਸੀਂ ਇਸ ਕਰਕੇ ਨਹੀਂ ਕਰਨਾ ਚਾਹੁੰਦੇ, ਕਸਟਮਰ ਓਨੇ ਪੈਸੇ ਨਹੀਂ ਲਾਉਣਾ ਚਾਹੁੰਦਾ ਜਿੰਨੇ ਤੇ ਲੱਗਦੇ ਆ, ਕਿਉਂਕਿ ਇਹ ਇੰਜਨ ਨਵੇਂ ਕੀਤੇ ਨਹੀਂ ਚੱਲਦੇ, ਕੰਪਨੀ ਦੇ ਨਹੀਂ ਚੱਲਦੇ, ਮੇਰੇ ਕੀ ਕੀ ਚੱਲਣਗੇ। ਟਰਬੋ ਦੀ ਹਾਲਤ ਬਹੁਤ ਬੁਰੀ ਹੈ। ਆ ਇੱਥੋਂ ਸਮੋਕ ਟਰਬੋ ਚੱਕਦਾ, ਇੱਥੋਂ ਟਰਬੋ ਚੱਕਦਾ, ਪਲੱਸ ਟਰਬੋ ਦੀ ਹਾਲਤ ਕਿਹੋ ਜਿਹੀ ਹੈਗੀ ਹੈ, ਏਅਰ ਫਿਲਟਰ ਦੀ ਹਾਲਤ ਕਿਹੋ ਜਿਹੀ ਹੁੰਦੀ ਹੈ। ਛੋਟੀ ਜਿਹੀ ਇੱਕ ਆਮ ਕਾਮਨ ਜਿਹੀ ਗੱਲ ਕਰਦਾ, ਇਹ ਸਰਦਾਰ ਜੀ ਨਹੀਂ, ਇਹ ਸਰਦਾਰ ਜੀ ਤਾਂ ਨੌਲੇਜ ਰੱਖਦੇ ਕਰਕੇ ਤੇ ਦੁਬਾਰਾ ਮੇਰੇ ਕੋਲ ਆਏ, ਪਹਿਲਾਂ ਕੰਮ ਕਿਤੋਂ ਹੋਰ ਕਰਾਉਂਦੇ ਸੀ। ਆਮ ਹੀ ਕਸਟਮਰ ਹੈ ਜਿਹੜਾ, ਉਹ ਏਅਰ ਫਿਲਟਰ ਨਹੀਂ ਚੇਂਜ ਕਰਾਉਂਦਾ। ਸਰਵਿਸ ਹੈ ਜਿਹੜੀ ਉਹ ਦਸ ਤੋਂ ਬਾਰਾਂ ਹਜ਼ਾਰ ਕਿਲੋਮੀਟਰ, ਪੰਦਰਾਂ ਹਜ਼ਾਰ ਕਿਲੋਮੀਟਰ ਲੈ ਜਾਂਦੇ ਆ, ਪਰ ਗੱਡੀ ਦੀ ਸਾਡੀ ਸਪੀਡ ਹੈ ਜਿਹੜੀ ਟੂ ਮੱਚ ਹੁੰਦੀ ਹੈ। ਇਹ ਕਾਮਨ ਜਿਹੀ ਗੱਲ ਕਰਦਾ ਹਰੇਕ ਵਿਅਕਤੀ ਲਈ, ਉਹ ਜਿਹੜੇ ਵੀ ਲੋਕ ਆਉਂਦੇ ਨੇ, ਸਾਂਝੀ ਜਿਹੀ ਗੱਲ ਵੀਡੀਓ ਦੇ ਵਿੱਚ ਮੈਂ ਰੱਖ ਰਿਹਾ ਹੈਗਾ। ਹਰੇਕ ਵਿਅਕਤੀ ਕਹਿੰਦਾ ਵੀ ਬਾਈ ਜੀ ਬੜਾ ਸੋਹਣਾ ਕੰਮ ਕਰਦੇ ਆ, ਰਿਜ਼ਲਟ ਮਿਲਣਗੇ। ਗੱਡੀ ਠੀਕ ਕਰ ਖਰਾਬ ਕਰ ਖਰਾਬ ਲੈ ਕੇ ਆਉਣਾ ਕਸਟਮਰ ਦੀ ਮਰਜ਼ੀ ਹੈ, ਪਰ ਠੀਕ ਕਰਨਾ ਸਾਡੀ ਡਿਊਟੀ ਹੈ।
ਜਦੋਂ ਇਦਾਂ ਦੀ ਪ੍ਰੋਬਲਮ ਆ ਜਾਂਦੀ ਹੈ, ਫਿਰ ਬੜੇ ਡਿਫਿਕਲਟੀ ਹੋ ਜਾਂਦੇ, ਖਰਚੇ ਬਹੁਤ ਹੋ ਜਾਂਦੇ ਆ। ਟਰਬੋ ਅੱਸੀ ਹਜ਼ਾਰ ਦੇ ਕਰੀਬ ਹੈ, ਬੋਟਮਾਂ ਨੂੰ ਪੁੱਛ ਲਓ, ਕੰਪਨੀ ਨੂੰ ਪੁੱਛ ਲਓ ਕਿੰਨੇ ਦਾ ਹੈ। ਅਗਰ ਟਰਬੋ ਮੈਂ ਨਵਾਂ ਪਾਉਣਾ ਹੈ ਤੇ ਬੈਕ ਕੰਪਰੈਸਰ ਇਦਾਂ ਦੀ ਹਾਲਤ ਹੈ ਤੇ ਇੰਜਨ ਫਿਰ ਹੋਰ ਇਸ ਤੋਂ ਵੀ ਜ਼ਿਆਦਾ ਡਾਊਨ ਹੋ ਜਾਊਗਾ, ਕਿਉਂਕਿ ਜਿਹੜਾ ਪਿਸਟਨਾਂ ਦੇ ਉੱਪਰ ਅਗਨੀ ਬਲਦੀ ਹੈ, ਉਹ ਅਗਨੀ ਹੀ ਤੇਲ ਦੇ ਰੂਪ ਦੇ ਵਿੱਚ ਜਦੋਂ ਆਪਾਂ ਡਿਪ ਬਾਹਰ ਕੱਢਦੇ, ਬੈਕ ਕੰਪਰੈਸਰ ਐਨਰਜੀ ਹੈ ਜਿਹੜੀ ਉਹ ਵਾਪਸ ਬੈਕ ਕੰਪਰੈਸਰ ਦੇ ਰੂਪ ਚ ਆਉਣ ਲੱਗ ਪੈਂਦੀ ਹੈ। ਜਦੋਂ ਇਦਾਂ ਦੀ ਹਾਲਤ ਹੋਵੇ, ਸੋ ਇੰਜਨ ਇਹ ਡਾਊਨ ਹੁੰਦਾ ਹੈ। ਕਿਉਂਕਿ ਹਮ ਰਿਕੁਐਸਟ ਕਰਦੇ ਆ ਵੀਰ ਜੀ, ਹੁਣ ਨੂੰ ਤਾਂ ਰਿਜ਼ਲਟ ਦਿੱਤਾ, ਪਰ ਜਦੋਂ ਤੁਸੀਂ ਰਿਜ਼ਲਟ ਲੈਣਾ ਚਾਹੁੰਦੇ ਹੋ, ਤੁਸੀਂ ਆਪਣਾ ਬਜਟ ਜ਼ਰੂਰ ਦੇਖਿਆ ਕਰੋ। ਇੱਥੇ ਬਜਟ ਬਹੁਤ ਬਣ ਜਾਂਦਾ ਹੈਗਾ। ਮੈਂ ਆਪਣੀ ਛਵੀ ਨਹੀਂ ਖਰਾਬ ਕਰਨੀ ਚਾਹੁੰਦਾ, ਕੰਮ ਨਾ ਕਰਨਾ ਮਨਜ਼ੂਰ ਹੈ। ਮੈਂ ਇਸ ਵੀਡੀਓ ਦੇ ਰੂਪ ਦੇ ਵਿੱਚ ਆਪ ਸਭ ਨੂੰ ਅਵੇਅਰ ਕਰਨਾ ਚਾਹੁੰਦਾ ਜਿਹੜੀ ਆਡੀਅੰਸ ਇਹ ਵੀਡੀਓ ਦੇਖ ਰਹੀ ਹੈ, ਕਿਉਂਕਿ ਕੰਮ ਤਾਂ ਜ਼ਿੰਦਗੀ 'ਚ ਕਰੀ ਜਾਣੇ ਆ, ਗੱਡੀਆਂ ਤੁਸੀਂ ਠੀਕ ਖਰਾਬ ਹੋਈ ਜਾਣੀਆਂ, ਪਰ ਗੱਡੀ ਖਰਾਬ ਹੋਣ ਦਾ ਜ਼ਿਆਦਾ ਰੀਜ਼ਨ ਇਹੀ ਹੈ ਵੀ ਕਸਟਮਰ ਨਾ ਅਵੇਅਰ ਹੋਣਾ, ਕਸਟਮਰ ਆਪਣੀ ਸੋਚ ਤੋਂ ਹੋਰ ਗੱਡੀ ਲੈ ਲੈਣਾ, ਕਸਟਮਰ ਨੂੰ ਪਤਾ ਹੀ ਨਹੀਂ ਇਹਦਾ ਤੇਲ ਪਾਣੀ ਚੈੱਕ ਕਰਨਾ, ਸਵੇਰ ਉੱਠ ਕੇ ਪਾਣੀ ਦੇਖਣਾ, ਸਵੇਰ ਉੱਠ ਕੇ ਇਹਦਾ ਆਇਲ ਦੇਖਣਾ। ਸੋ ਆਪਾਂ ਈਜ਼ੀਆਰ ਵਾਲ ਦੀ ਜੌਬ ਨੂੰ ਡਨ ਕਰਦੇ ਹਾਂ, ਵੀਰ ਜੀ ਨੂੰ ਪੁੱਛਾਂਗੇ ਕੀ ਰਿਜ਼ਲਟ ਆਏ।
ਸਾਹਿਬ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚਿਹਰੇ ਤੇ ਰੌਣਕ ਵਧੀਆ ਅੱਗੇ ਨਾਲੋਂ।
ਹਾਂਜੀ, ਬਹੁਤ ਵਧੀਆ।
ਜਿਹੜੀ ਕਹਿੰਦੀ ਸੀ ਮੈਂ ਨਹੀਂ ਭੱਜਦੀ, ਮੈਂ ਕਿਹਾ ਹੁਣ ਮੈਂ ਭਜਾ ਲੂੰਗਾ, ਆ ਗਈ ਪ੍ਰੀਤ ਮੋਟਰ ਦੇ।
ਹੁਣ ਉੱਠਦੀ ਹੈ।
ਹੁਣ ਕੀ ਕਹਿੰਦੇ ਭਾਜੀ,
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਬਹੁਤ ਚੱਕਦੀ ਆ ਹੁਣ। ਸੈਟ ਬਹੁਤ ਅੱਛਾ ਮਹਿਸੂਸ ਕੀਤਾ, ਸੈਟਿਸਫਾਈ ਹਾਂ ਮੈਂ।
ਕੀ ਲੱਗਾ, ਕੀ ਮਹਿਸੂਸ ਕੀਤਾ ਭਾਜੀ? ਇਹਦਾ ਆਇਲ ਤਾਂ ਇੱਕ ਤਾਂ ਪਹਿਲਾਂ ਤਾਂ ਪੰਜ ਹਜ਼ਾਰ ਤੇ ਬਦਲਣਾ, ਦੂਜਾ ਤੇਲ ਜਿਹਦਾ ਖਾ ਜਾਣਾ ਉਹਨੂੰ ਪਾਉਣ ਨਾਲੋਂ ਬਿਹਤਰ ਹੈ ਵੀ ਇਹਨੂੰ ਅੱਠ ਹਜ਼ਾਰ ਤੇ ਬਦਲਣਾ ਸ਼ੁਰੂ ਕਰ ਦਿਓ।
ਜੀ। ਹਾਂਜੀ। ਜੀ।
ਪਹਿਲਾਂ ਨਾਲੋਂ ਗੱਡੀ ਕਿੰਨੀ ਭੱਜਣ ਲੱਗੀ ਆ?
ਬਹੁਤ ਜ਼ਿਆਦਾ ਡੇਢਾ ਫਰਕ ਪੈ ਗਿਆ।
ਕਿੰਨੀ? ਡੇਢਾ।
ਹਾਂਜੀ ਹਾਂਜੀ।
ਜੇ ਨੱਬੇ ਤੇ ਜਾਂਦੀ ਸੀ ਉਹਨੇ ਐਕਸੀਟਰ ਤੇ ਹੁਣ
ਹੁਣ ਇੱਕ ਸੌ ਵੀਹ ਵਾਂਗੂ ਜਾਂਦੀ ਹੈ।
ਇੱਕ ਸੌ ਵੀਹ ਨੂੰ ਜਾਂਦੀ, ਪਰ ਦੋ ਹਜ਼ਾਰ ਆਰਪੀਐਮ ਤੋਂ ਵੱਧ ਨਾ ਰੱਖਿਓ, ਇੰਜਨ ਡਾਊਨ ਹੈ।
ਹੂੰ। ਠੀਕ ਠੀਕ ਹੈ ਸਰ।
ਮੇਰੇ ਕੰਮ ਕੀਤਿਆਂ ਦਾ ਮੈਂ ਪਹਿਲਾਂ ਅਵੇਅਰ ਕਰ ਦਿਆਂ ਵੀ ਸੱਜਣੋ, ਜਦੋਂ ਗੱਡੀ ਮਾੜੀ ਹੁੰਦੀ ਮੈਂ ਟਰਬੋ ਨਹੀਂ ਪਾਇਆ ਤੁਹਾਡਾ।
ਜੀ।
ਜੇ ਟਰਬੋ ਪਾਉਂਦਾ ਤੇ ਟਰਬੋ ਨੇ ਹੋਰ ਬੈਕ ਕੰਪਰੈਸਰ ਵਧਾਉਣਾ ਸੀ, ਜਿਹੜਾ ਕਿ ਤੇਲ ਚੱਕ ਰਹੀ ਹੈ।
ਜੀ। ਜੀ।
ਜੇ ਪਿਸਟਨਾਂ ਤੋਂ ਨਹੀਂ ਖਾ ਰਹੀ, ਬੈਕ ਕੰਪਰੈਸਰ ਹੈ, ਉਹ ਬੈਕਿੰਗ ਤੋਂ ਟਰਬੋ ਸੈਕਸ਼ਨ ਬਣਾ ਕੇ ਮੈਨੀਫੋਲਡ ਦੇ ਵਿੱਚ ਧੱਕੀ ਤੁਰਿਆ ਜਾਂਦਾ,
ਸਰ। ਹਾਂਜੀ। ਜੀ।
ਉਹ ਆਪਾਂ ਬਲੋ ਨੂੰ ਛੇੜ ਨਹੀਂ ਸਕਦੇ, ਠੀਕ ਹੈ। ਪਰ ਇੰਨਾ ਕੁ ਧਿਆਨ ਰੱਖ ਲਿਓ ਬਈ ਇਹ ਜਿਹੜੀ ਅੱਜ ਮੇਰੀ ਪੱਤ ਤਾਂ ਰੱਖਦਾ ਜੀ ਉਹ ਗੁਰੂ ਰਾਮਦਾਸ ਮਹਾਰਾਜ, ਤੇ ਜਿਹੜਾ ਹੁਣ ਤੇਲ ਵਿੱਚੋਂ ਤੁਹਾਡਾ ਸਵਾ ਲੀਟਰ ਨਿਕਲਿਆ, ਇਹੀ ਕਿਤੇ ਮੈਂ ਨਾ ਦਿਖਾਉਂਦਾ, ਅਕਸਰ ਹੀ ਆਮ ਲੋਕਾਂ ਨੂੰ ਆਡੀਅੰਸ ਕਹਿੰਦਾ ਉਹ ਮੇਰੇ ਪੱਲੇ ਪੈਂਦਾ ਵੀ ਬਾਈ ਜੀ ਤੇਲ ਤੁਹਾਡਾ ਮਾੜਾ ਸੀ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਜੀ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਬਿਲਕੁਲ ਸਹੀ ਗੱਲ ਹੈ, ਠੀਕ ਹੈ।
ਮੈਂ ਹੁਣ ਡਿੱਪ ਪਹਿਲਾਂ ਹੀ ਮਾਰ ਲਿਆ, ਪਰ ਕਈਆਂ ਦੀ ਵੱਜ ਜਾਂਦੀ ਹੈ, ਕਈਆਂ ਦੀ ਵੀਡੀਓ 'ਚ ਲੈ ਲਈਦੀ, ਕਈਆਂ ਦੀ ਨਹੀਂ ਲਈਦੀ, ਪਰ ਇੰਨਾ ਕੁ ਧਿਆਨ ਸਰਦਾਰ ਜੀ ਜ਼ਰੂਰ ਰੱਖ ਲਿਓ, ਕਿਉਂਕਿ ਮੈਂ ਇੱਕ ਰੀਲ ਪਾ ਕੇ ਵੀ ਆਪਦਾ ਫਾਇਦਾ ਵੱਧ ਕਰ ਸਕਦਾ, ਪਰ ਉਹਦੇ 'ਚ ਕਸਟਮਰ ਨੂੰ ਸਮਝਾਉਣ ਨੂੰ ਨਹੀਂ, ਆਪਦੀ ਟੀ ਆਰ ਪੀ ਵਧਾਉਣ ਨੂੰ ਹੈ, ਕਿਉਂਕਿ ਲੋਕਾਂ ਨੂੰ ਸਮਾਂ ਹੈ ਨਹੀਂ, ਇਹ ਪਕਾਈ ਲੱਗਦੀ ਹੈ।
ਰਹਿ ਜਾਂਦੀ ਹੈ ਫਿਰ। ਠੀਕ ਜੀ। ਬਿਲਕੁਲ ਬਿਲਕੁਲ।
ਜਦ ਕਿ ਕੰਮ ਗੱਲ ਗੱਲਾਂ ਕੰਮ ਆਉਣ ਵਾਲੀਆਂ, ਕੰਮ ਦੀਆਂ ਗੱਲਾਂ ਹੈਗੀਆਂ, ਪਰ ਲੋਕਾਂ ਨੂੰ ਉਹ ਚੀਜ਼ ਚੰਗੀ ਲੱਗਦੀ ਜਿਹੜੀ ਇੱਕ ਮਿੰਟ ਦੇ ਵਿੱਚ ਮਿੱਟੀ ਘੜਤੀ, ਫਲਾਨਾ ਹੋ ਗਿਆ, ਫਲਾਨਾ ਹੋ ਗਿਆ।
ਕੰਮ ਦੀਆਂ, ਕੰਮ ਦੀਆਂ। ਬਿਲਕੁਲ ਬਿਲਕੁਲ।
ਔਰ ਤੁਸੀਂ ਗੱਡੀ ਦੀ ਹਾਲਤ ਵੇਖੀ ਐਸ ਯੂ ਵੀ ਦੀ ਫਾਈ ਦੀ।
ਹਾਂਜੀ ਹਾਂਜੀ ਹਾਂਜੀ।
ਸੋ ਇੰਨਾ ਕੁ ਧਿਆਨ ਰੱਖ ਲਓ ਭਾਜੀ, ਇੱਕ ਸੌ ਵੀਹ ਤੇ ਰੱਖੋ ਚਾਹੇ ਇੱਕ ਸੌ ਚਾਲੀ ਤੇ, ਤੁਹਾਡਾ ਜਨਮ ਸਿੱਧ ਅਧਿਕਾਰ ਹੈ।
Thank you sir. ਠੀਕ ਹੈ ਸਰ, thank
ਪਰ ਮੈਂ ਤੁਹਾਨੂੰ ਦੱਸਦਾ ਵੀ ਇੰਜਨ ਡਾਊਨ ਹੈ, ਵੀ ਜਿਵੇਂ ਪੁਰਾਣਾ ਬੁੜਾ ਹੈ, ਉਹਨੂੰ ਮੈਰਾਥਨ ਚ ਕਹੋ ਵੀ ਚੱਲ ਬਾਪੂ ਨਾਲ, ਉਹਨੇ ਤਗੜਾ ਨਹੀਂ ਲੈ ਕੇ ਆਉਣਾ, ਗੋਡੇ ਭਲਾਂ ਦੀ ਪੈਣ ਵਾਲੇ ਹੋ ਜਾਣ ਉਹਦੇ।
ਜੀ। ਹਾਂਜੀ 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 ਦੁਬਾਰੇ ਹੋ ਜਾਣ। ਠੀਕ ਹੈ ਜੀ, ਠੀਕ ਹੈ sir, thank you sir, thank you sir.
ਸੋ ਇਹਦਾ ਧਿਆਨ ਰੱਖ ਲਿਓ ਭਾਜੀ, ਧੰਨਵਾਦ।